ਰੋਟੀਆਂ ਖਾ ਲਈਆਂ, ਢਿੱਡ ਭਰ ਲਏ,
ਸੌਂ ਜਾਣ ਘੜੀ,
ਗੱਡੀ ਲਾ ਕੇ ਅੱਧਾ ਘੰਟਾ ਸੌਣਾ ਜਾਈਏ ਹੁਣ, ਬ੍ਰੇਕ ਪਾਉਣੇ ਕਹਿੰਦੇ।
ਬ੍ਰੇਕ ਪਾ ਲਈਏ।
ਹਮਿਲਟਨ ਤੋਂ ਚੱਲ ਕੇ ਕਹਿੰਦੇ ਪੰਦਰਾਂ ਮਿੰਟ ਦੀ ਦੂਰੀ ਤੇ ਆ ਕੇ ਦੋ ਦੋ ਕਹਿੰਦੇ ਮਿੱਸੀਆਂ ਰੋਟੀਆਂ ਖਾ ਲਈਆਂ।
ਬ੍ਰੇਕਫਾਸਟ
ਹੁਣ ਕਹਿੰਦੇ ਬ੍ਰੇਕਫਾਸਟ ਨਹੀਂ ਹੁੰਦਾ ਸਾਡਾ, ਸਾਡੀਆਂ ਰੋਟੀਆਂ ਹੀ ਹੁੰਦੀਆਂ ਵੀਰੇ, ਠੀਕ ਹੈ ਨਾ? ਹਾਂ
ਬ੍ਰੇਕਫਾਸਟ ਘਰੋਂ ਦੁੱਖ ਖਾ ਕੇ ਤੇ ਫਿਰ ਫਿਰ
ਆਹ ਬ੍ਰੇਕ ਤੇ ਰੋਟੀਆਂ ਖਾ ਕੇ ਹੁਣ ਪੰਜ ਮਿੰਟ ਹੋਇਆ ਤੁਰਿਆ ਨੂੰ, ਹੁਣ ਕਹਿੰਦੇ ਨੀਂਦ ਆਉਣ ਲੱਗ ਗਈ ਆ।
ਹੁਣ ਫੇਰ ਰੁਕ ਜਾਣਾ ਕਿਤੇ।
ਮੈਂ ਕਿਹਾ ਰੋਕ ਕੇ ਫਿਰ ਅੱਧਾ ਘੰਟਾ ਫਿਰ ਸੌਂ ਜਾਓ ਹੁਣ, ਠੀਕ ਹੈ। ਤੇ ਜਿਹੜਾ ਦੇਖਣ ਵਾਲਾ ਸੋਹਣਾ ਵਿਊ ਪੂਰਾ ਘੈਂਟ। Historic rich gold mining site ਕਹਿੰਦੇ ਆ, ਪੜੋ ਸਾਰੇ। ਇੱਥੋਂ ਅੱਗੇ ਇੱਧਰ ਵਿਊ ਚੈੱਕ ਕਰੋ ਕਹਿੰਦਾ। ਇੱਧਰ ਪਹਿਲਾਂ ਮੁੰਡਿਆਂ ਦਾ ਫੋਟੋ ਸ਼ੂਟ ਚੱਲੀ ਜਾਂਦਾ ਤੇ ਇਹਨਾਂ ਨੂੰ ਫੋਟੋ ਸ਼ੂਟ ਕਰਨ ਦਿੰਦੇ ਆਪਾਂ ਥੋੜ੍ਹਾ ਜਿਹਾ। ਦੇਖੀ ਵੀਰੇ, ਮੈਨੂੰ ਲੰਘ ਜਾਂਦੇ ਪਹਿਲਾਂ, ਲੰਘ ਜਾ ਮੈਂ।
ਲੰਘ ਜਾ ਲੰਘ।
ਲੈ ਵੀ ਅੱਗੇ ਚੱਲ ਕੇ ਕਹਿੰਦੇ ਦੇਖੋ ਵਿਊ ਕਿੰਨਾ ਸੋਹਣਾ। ਤੇ ਥੋੜੀ ਥੋੜੀ ਕਿਣਮਣ ਕਣੀ ਵੀ ਹੋਈ ਜਾਂਦੀ ਹੈ ਤੇ ਬਟ ਇੰਨਾ ਕੁ ਮੌਸਮ ਤਾਂ ਚਾਹੀਦਾ ਸੋਹਣਾ ਨਾ ਵਧੀਆ। ਇੱਧਰ ਚੈੱਕ ਕਰੋ ਵਿਊ ਫਿਰ। ਪਹਿਲਾਂ ਪਾਣੀ ਦੇਖੋ ਕਿੰਨਾ ਸਾਫ਼ ਆ ਪਾਣੀ, ਐ ਸ਼ੀਸ਼ੇ ਵਾਂਗੂ ਸਾਫ਼ ਪਾਣੀ। ਤੇ ਇੱਧਰਲੀ ਸਾਈਡ ਇੱਥੇ ਦਿਖਾਉਣੇ ਆ ਤੁਹਾਨੂੰ, ਆਹ ਉੱਪਰੋਂ ਇੱਧਰ ਆਉਂਦੀ ਹੈ ਰਿਵਰ ਇਹ। ਤੇ ਇੱਥੇ ਸੋਨੇ ਦੀ ਖੁਦਾਈ ਹੁੰਦੀ ਸੀ, ਗੋਲਡ ਮਾਈਨ ਸੀ ਇਹ, ਉਹ ਵੀ ਚੱਲ ਕੇ ਅੱਗੇ ਤੁਹਾਨੂੰ ਦਿਖਾਉਣੇ ਆ ਆਪਾਂ। ਅੱਗੇ ਜਦੋਂ ਪੁਰਾਣੇ ਸਮੇਂ ਦੇ ਵਿੱਚ ਸੋਨਾ ਕੱਢਦੇ ਸੀ ਨਾ, ਉਹ ਖਾਣ ਆ ਗਈ, ਉਹ ਦਿਖਾਉਣਾ ਚਾਹੁੰਦਾ। ਬਟ ਪਿੱਛੇ ਵਿਊ ਚੈੱਕ ਕਰੋ ਪਹਿਲਾਂ ਕਿੰਨਾ ਸੋਹਣਾ ਨਾ। ਤੇ ਬ੍ਰਿਜ ਜਦੋਂ ਆਪਾਂ ਉੱਤੇ ਛਾਲ ਮਾਰਦੇ ਆ ਨਾ ਜਾਂ ਤੁਰਦੇ ਆ, ਬ੍ਰਿਜ ਵੀ ਪੂਰੇ ਝੂਟੇ ਮਾਰਦਾ, ਪੂਰੇ ਹਿਲਦਾ ਹੈ ਹੈ ਕਿਉਂਕਿ ਇਹ ਕੇਬਲ ਸਸਪੈਂਸ਼ਨ ਬ੍ਰਿਜ ਹੈ ਨਾ। ਦੇਖੋ ਸਟੀਲ ਦੀਆਂ ਕੇਬਲਸ ਨਾਲ ਬੰਨਿਆ ਗਿਆ ਸਿਰਫ ਇਹ, ਥੱਲੇ ਦੇ ਕੋਈ ਪਿੱਲਰ ਨਹੀਂ ਆ, ਕੇਬਲਾਂ ਦੇ ਸਿਰ ਤੇ ਖੜਾ, ਤਾਂ ਕਰਕੇ ਇਹ ਜਦੋਂ ਵੀ ਅੱਗੇ ਤੁਰਦੇ ਆ ਕਿਤੇ ਜਾਂਦੇ ਆ ਹੈ ਪੂਰੇ ਝੂਟੇ ਦਿੰਦਾ ਹੈਗਾ। ਮਤਲਬ ਜਿਵੇਂ ਕਹਿੰਦਾ ਲక్ష్ਮਣ ਝੂਲਾ ਨਹੀਂ ਕਹਿੰਦੇ ਆਪਣੇ ਇੰਡੀਆ ਦੇ ਵਿੱਚ, ਉਸ ਤਰ੍ਹਾਂ ਦਾ ਬਣਿਆ ਹੋਇਆ। ਇੱਧਰ ਜਾ ਕੇ ਅੱਗੇ ਟਨਲ ਬਣੀ ਹੋਈ, ਉਹ ਟਨਲ ਦੇ ਵਿੱਚ ਵੀ ਚੱਲਦਾ, ਤੁਹਾਨੂੰ ਉਹ ਦਿਖਾਉਣੇ ਅੱਗੇ ਚੱਲੇ ਕਿੱਥੇ ਆ। ਪਹਿਲਾਂ ਆਪਣੇ ਬੰਦੇ ਉਹ ਫੋਟੋ ਸ਼ੂਟ ਕਰ ਰਹੇ, ਉਹਨਾਂ ਨੂੰ ਫੋਟੋ ਸ਼ੂਟ ਤੋਂ ਟਾਈਮ ਨਹੀਂ ਮਿਲਦਾ, ਉਹਨਾਂ ਨੂੰ ਲੈ ਕੇ ਨਾਲ ਆਪਾਂ ਚੱਲਦੇ ਹਾਂ, ਅੱਗੇ ਦਿਖਾਉਣੇ। ਇੱਥੋਂ ਕਹਿੰਦੇ ਵਿੰਡੋ ਵਾਲ ਲੂਪ ਤੇ ਜਾਰਜ ਹਿਸਟੋਰਿਕ ਵਾਕਵੇ ਇੱਧਰਲੀ ਸਾਈਡ ਇੱਕ ਢਾਈ ਘੰਟੇ ਦਾ, ਇੱਕ ਹੈਗਾ ਵੀਹ ਮਿੰਟ ਦਾ, ਤੇ ਇੱਧਰਲੀ ਸਾਈਡ ਹੈਗੇ ਆ ਕੁਛ ਤਿੰਨ ਚਾਰ। ਤੇ ਬਟ ਤੁਹਾਨੂੰ ਇੱਥੇ ਆਪਾਂ ਪੁਰਾਣਾ ਸਮਾਨ ਦਿਖਾਉਣੇ ਕੁਛ। ਆਹ ਦੇਖੋ ਇੱਧਰ ਵੀਲ ਕਿੰਨੇ ਪੁਰਾਣੇ ਨਾ ਬਣੇ ਹੋਏ।
ਇਹ ਵੀ ਕਹਿੰਦੇ ਉਸ ਵੇਲੇ ਯੂਜ਼ ਹੁੰਦੇ ਸੀ ਜਦੋਂ ਇੱਥੇ ਗੋਲਡ ਮਾਈਨਿੰਗ ਹੁੰਦੀ ਸੀ ਨਾ, ਉਦੋਂ ਇਹ ਵਰਤੇ ਜਾਂਦੇ ਇੱਥੇ। ਵਿਊ ਬਹੁਤ ਸੋਹਣਾ, ਥੋੜ੍ਹੀ ਥੋੜ੍ਹੀ ਕਿਣਮਿਣ ਕਣੀ ਹੋਈ ਜਾਂਦੀ ਹੈ। ਤੇ ਇੱਧਰ ਪਹਾੜ ਦੇਖੋ ਕਿੰਨੇ ਸੋਹਣੇ ਆ। ਇੱਧਰ ਸਾਡੇ ਕਹਿੰਦੇ ਮਹਾਂਪੁਰਸ਼ ਜੀ ਫੋਟੋਗ੍ਰਾਫੀ ਕਰਕੇ ਮਸਾਂ ਪਹੁੰਚੇ, ਇਹਨਾਂ ਨੂੰ ਖਿੱਚ ਖੁੱਚ ਕੇ ਨਾਲ ਲਿਆਉਣਾ ਪੈਂਦਾ। ਇੱਧਰ ਪਰਲੀ ਸਾਈਡ ਜਾਣਾ ਕਿ ਇੱਧਰਲੀ ਸਾਈਡ ਜਾਣਾ? ਦੋ ਉੱਥੋਂ ਪੜ੍ਹ ਕੇ ਆਉਣ, ਪਹਿਲਾਂ ਇੱਧਰਲੀ ਸਾਈਡ ਚੱਲਦੇ ਫਿਰ ਉੱਪਰ ਲੈ ਚੱਲਾਂਗੇ। ਆਜੋ, ਠੀਕ ਹੈ ਨਾ? ਇੱਧਰ ਵੀਹ ਮਿੰਟ ਦੀ ਵਾਕ ਇੱਕ, ਆਜੋ ਇੱਧਰ ਚੱਲਦੇ ਹਾਂ। ਲੈ ਕਹਿੰਦੇ ਬੰਦੇ ਆਪਣੇ ਧੱਕੇ ਨਾਲ ਮਨਾਏ ਆ, ਕਹਿੰਦੇ ਫੋਟੋਆਂ ਫੋਟੋਆਂ ਤੋਂ ਖਹਿੜਾ ਛਡਾਇਆ ਇਹਨਾਂ ਦਾ। ਅੱਗੇ ਚੱਲ ਕੇ ਦਿਖਾਉਣਾ ਤੁਹਾਨੂੰ। ਇੱਥੇ ਇੱਕ ਨਵੀਂ ਚੀਜ਼ ਲਿਖੀ ਹੈ, ਕਹਿੰਦੇ ਵੀ ਮੈਕਸੀਮਮ ਲੋਡ ਕਹਿੰਦੇ ਦਸ ਬੰਦੇ ਆ ਉੱਪਰ ਬ੍ਰਿਜ ਤੇ, ਤੇ ਛੇ ਸੱਤ ਕਹਿੰਦੇ ਪਹਿਲਾਂ ਹੀ ਖੜੇ ਆ ਉੱਪਰ, ਉਹ ਖੜੇ ਆ ਛੇ ਸੱਤ ਤੇ ਤਾਂ ਕਰਕੇ ਸਾਡੇ ਬੰਦੇ ਕਹਿੰਦੇ ਵੀ ਰਿਸਕ ਨਹੀਂ ਲੈਣਾ ਆਪਾਂ, ਰਿਸਕ ਨਹੀਂ ਲੈਣਾ ਕਹਿੰਦੇ ਅਸੀਂ। ਕਹਿੰਦੇ ਛੇ ਸੱਤ ਪਹਿਲਾਂ ਖੜੇ ਉੱਪਰ ਤੇ ਅਸੀਂ ਤਿੰਨ ਜਾ ਕੇ ਰਿਸਕ ਨਹੀਂ ਲੈਣਾ ਚਾਹੁੰਦੇ।
ਕਰ ਲੈਣ ਦੀ ਜਾਂਚ ਕਰ ਲੈਂਦੇ।
ਮੁੜ ਕੇ ਕਹਿੰਦੇ ਕਿ ਥੱਲੇ ਜਾ ਕੇ ਇੱਧਰ ਡਿੱਗਦੇ ਫਿਰੋਗੇ ਫਿਰ ਆਪਾਂ। ਆ ਜਾਓ ਨੀਚੇ ਚੱਲਦੇ ਆ, ਆ ਜਾਓ ਨੀਚੇ ਚੱਲਦੇ ਆ। ਇੱਧਰ ਕਹਿੰਦੇ ਬ੍ਰਿਜ ਤੇ ਤਾਂ ਦੇਖ ਇੱਧਰ ਜਿਹੜੀ ਚੀਜ਼ ਦੇਖਣ ਵਾਲੀ ਆ, ਇੱਧਰ ਕਿੰਨੀ ਸੋਹਣੀ ਆ ਦੇਖੋ। ਹਾਂ, ਜਿਵੇਂ ਆਪਣੇ ਇੰਡੀਆ ਦੇ ਵਿੱਚ ਮਨਾਲੀ ਹੈ ਨਾ, ਰੋਹਤਾਂਗ, ਕਸ਼ਮੀਰ ਏਰੀਆ ਨਾ ਕਹਿੰਦੇ, ਬਿਲਕੁਲ ਉਸੇ ਤਰ੍ਹਾਂ ਦਾ ਵਧੀਆ ਬਣਾਇਆ ਗਿਆ ਨਾ, ਪੂਰਾ ਸੋਹਣਾ ਏਰੀਆ ਹੈ। ਆਹ ਜੰਨਤ ਆ। ਤੁਸੀਂ ਕਸ਼ਮੀਰ ਦੀਆਂ ਫੀਲਿੰਗਾਂ ਇੱਥੇ, ਜੰਮੂ ਕਸ਼ਮੀਰ ਦੀਆਂ ਫੀਲਿੰਗਾਂ ਚੋਬਰ ਇੱਥੇ ਲੈਂਦੇ ਹੋਏ ਕਹਿੰਦੇ ਦੋਨੇ ਫਿਰਦੇ ਆ ਸਾਡੇ। ਪਾਣੀ ਦੇਖੋ ਤੁਸੀਂ ਕਿੰਨਾ ਸਾਫ਼ ਆ ਨਾ, ਠੰਡੀ ਠੰਡੀ ਹਵਾ ਚੱਲਦੀ ਐ, ਘੈਂਟ ਮਾਹੌਲ ਬਣਿਆ ਪੂਰਾ। ਉਹ ਬ੍ਰਿਜ ਤੋਂ ਉੱਪਰ ਚੱਲ ਕੇ ਆਏ ਆਪਾਂ ਪਹਿਲਾਂ, ਤੇ ਆਪਾਂ ਇਸ ਤੋਂ ਉੱਪਰ ਜਾਣਾ, ਉਹ ਉੱਥੇ ਅੱਗੇ ਚੱਲ ਕੇ। ਹੌਲੀ ਹਿਲਦਾ ਜ਼ਿਆਦੇ ਆ, ਹਲਾਈ ਮਾੜਾ ਜਿਹਾ, ਹਲਾਈ ਐ ਝੂਟੇ ਮਾਰੀ, ਐ ਹਿਲਦਾ ਬ੍ਰਿਜ ਦੇਖ ਹਨਾ। ਕਿਉਂ ਸ਼ਿਵਾਜ ਉਹਦੇ ਝੂਟੇ ਪੂਰੇ ਹੋਏ, ਪੂਰੇ ਹਿਲਦਾ ਤਾਂ ਹਨਾ ਓਏ,
ਝੂੜੇ ਆ ਸੈਂਟਰ 'ਚ ਬਹੁਤ ਹਿਲਦਾ।
ਸਾਈਡ ਤੇ ਹੋ ਕੇ ਹਿਲਦਾ ਨਾ ਪੂਰਾ। ਖੜ ਜਾ, ਇੱਧਰ ਵਿਊ ਦਿਖਾਈ ਗਿਆ ਮਾੜਾ ਜਿਹਾ, ਇੱਧਰ ਇੱਧਰ ਵਿਊ ਚੈੱਕ ਕਰਾ ਕੇ, ਇੱਧਰ ਆ ਦੇ, ਇੱਧਰ ਵਿਊ ਦੇਖ ਕਿੰਨਾ ਸੋਹਣਾ ਦੇਖ। ਬਣਦੀ ਨਾ ਗੱਲ ਓਏ, ਨਾ ਹਲਾ, ਮੈਨੂੰ ਐ ਲੱਗਿਆ ਤਾਂ ਇੱਕ ਪਾਸੇ ਟੇਢਾ ਜਿਹਾ ਹੋਈ ਜਾਂਦਾ ਇਹ।
ਨਹੀਂ ਨਹੀਂ, ਮੈਂ ਲਾਉਣ
ਲੱਗਦਾ ਨਾ ਇੱਕ ਪਾਸੇ ਟੇਢਾ ਜਿਹਾ ਹੁੰਦਾ।
ਆਉਂਦੇ ਚੱਕਰ ਮੈਂ ਫੜਿਆ ਨਹੀਂ।
ਚਲੋ ਕਿਣਮਣ ਕਣੀ ਹੋਈ ਜਾਂਦੀ। ਚਲੋ ਚੱਲੀਏ ਅੱਗੇ ਚੱਲਦੇ ਹਾਂ ਉਸਤਾਦ, ਆਪਾਂ ਅੱਗੇ ਚੱਲਦੇ ਹਾਂ ਅੱਗੇ ਚਲੋ।
ਨਹੀਂ ਵੈਸੇ ਜੇ ਡਿੱਗ ਵੀ ਪਿਆ ਨਾ।
ਜਮਾਂ ਖੜੀਆਂ ਪੌੜੀਆਂ ਤੇ ਚਲੋ ਚਲੋ, ਤੁਹਾਡਾ ਜ਼ੋਰ ਪਰਖਦੇ ਆ ਅੱਜ ਕਿੰਨਾ ਚੁੱਭਰੋ ਹੈ। ਨਹੀਂ ਇੰਨਾ ਵੀ ਕੋਈ ਔਖਾ ਕੰਮ ਨਹੀਂ ਹੈ, ਇੰਨਾ ਵੀ ਔਖਾ ਕੰਮ ਨਹੀਂ। ਚਲੋ ਚਲੋ ਕੋਈ ਨਾ, ਮਾੜਾ ਜਿਹਾ ਪੱਟਾਂ ਦਾ ਜ਼ੋਰ ਪਰਖਿਆ ਜਾਣਾ ਤੁਹਾਡਾ ਅੱਜ ਚੋਬਰੋ।
ਖਾਧੀਆਂ ਖੁਰਾਕਾਂ ਕੰਮ ਆਉਣ। ਆਹ ਕਹਿੰਦੇ ਰੇਲਵੇ ਲਾਈਨ ਬਣਾਈ ਸੀ ਪੁਰਾਣੇ ਸਮਿਆਂ 'ਚ, ਜਦੋਂ ਕਹਿੰਦੇ ਇੱਥੇ ਸੋਨੇ ਦੀ ਖੁਦਾਈ ਹੁੰਦੀ ਸੀ ਨਾ। ਤੇ ਤੁਸੀਂ ਇਹ ਦੇਖੋ, ਪਹਾੜਾਂ ਦੇ ਵਿੱਚ ਇੰਨੀ ਉੱਚੀ ਥਾਂ ਤੇ ਆ ਕੇ ਇਹਨਾਂ ਨੇ ਇੰਨਾ ਕੁ ਤਾਮਝਾਮ ਉਹਨਾਂ ਸਮਿਆਂ 'ਚ ਬਣਾਇਆ। ਤੇ ਆਹ ਹੈਗੀ ਇੱਥੇ ਥੋੜੀ ਜੀ ਰੇਲ ਗੱਡੀ ਦੀ ਬੋਗੀ, ਜਿਹਨੂੰ ਆਪਾਂ ਕਹਿੰਦੇ ਨੇ ਡੱਬਾ ਨਿੱਕਾ ਜਿਹਾ। ਦੇਖੋ ਇੱਧਰ ਛੋਟਾ ਜਿਹਾ, ਇੱਧਰ ਵੀ ਥਾਂ ਥਾਂ ਤੇ ਇਹੋ ਜਿਹਾ ਲੋਹਾ ਇੱਧਰ ਖਿਲਰਿਆ ਪਿਆ ਪੁਰਾਣੇ ਸਮੇਂ ਦਾ। ਦੇਖੋ ਇੱਧਰ ਕਿੱਥੋਂ ਤੱਕ ਜਾਣਾ, ਚਲੋ ਜਿੱਥੇ ਤੱਕ ਜਾਣਾ ਦੇ- ਦੇਖਦੇ ਹਾਂ ਰੇਲਵੇ ਲਾਈਨ ਕਿੰਨੀ ਕੁ ਦੂਰ ਤੱਕ ਚੱਲਦੀ ਹੈ। ਵੀਰ ਜੀ, ਆਪਾਂ ਨੂੰ ਲੱਭੂਗਾ ਸੋਨਾ ਕੋਈ ਮਾੜਾ ਮੋਟਾ ਸੌ ਦੋ ਸੌ ਗ੍ਰਾਮ?
ਨਹੀਂ, ਸੋਨਾ ਕਿੱਥੇ ਭਾਜੀ।
ਹੈ ਨਹੀਂ ਲੱਭਣਾ ਤਾਂ ਹੈਗਾ। ਇਹ ਸ਼ਬਾਸ਼, ਮਿਲ ਗਿਆ ਸੋਨਾ। ਲੈ ਵੀ ਕਹਿੰਦੇ ਚੋਬਰੋ, ਆਹ ਵਾਕਈ ਚੀਜ਼ ਕਹਿੰਦੇ ਦੇਖਣ ਵਾਲੀ ਆ, ਬਹੁਤ ਸੋਹਣੀ ਚੀਜ਼ ਆ ਹਨਾ।
ਉਦੋਂ ਜਦੋਂ ਇਹ ਇਹ ਪ੍ਰੋਜੈਕਟ ਬਣਦਾ ਹੈ, ਉਹਨਾਂ ਨੇ ਛੱਡਿਆ ਨਾ।
ਹਾਂ, ਇਹ ਲੈ ਗਏ ਹੋਣਗੇ ਦਸ ਦਸ ਗ੍ਰਾਮ ਚੱਕ ਕੇ ਸੋਨਾ ਇੱਥੋਂ, ਇਹਨਾਂ ਨੇ ਕੀ ਛੱਡਣਾ।